ਮੇਰਾ ਨਾਮ ਰਜਵੰਦ ਕੌਰ ਤੇ ਕੀ ਹੋਇਆ ਕਿਸੀ ਤੁਹਾਡੇ ਨਾਲ ਮੈਂ ਕੰਮ ਤੋਂ ਆ ਰਹੀ ਸੀ ਤੇ ਮੇਰੇ ਪਿੱਛੇ ਆਏ ਆ ਕੌਣ ਆਇਆ ਸੀ ਅਮਰ ਮਸੀਤ ਉਹਦੀ ਘਰ ਦੀ ਫਾਰਮੇਲਾ ਉਹ ਕੌਣ ਨੋਵਾ ਗੱਡੀ ਤੇ ਅਮਨ ਮਸੀਤ ਕੌਣ ਉਹ ਸਾਡੇ ਏਰੀਆ ਦੇ ਹੀ ਆ ਹਾਂਜੀ 12 ਸਾਲ ਤੋਂ ਮੈਨੂੰ ਜਾਣਦੇ ਆ ਠੀਕ ਹੈ ਮੇਰੇ ਪਹਿਲਾਂ ਰਿਲੇਸ਼ਨ ਸੀ ਉਹਦੇ ਨਾਲ 5-6 ਸਾਲ ਤੋਂ ਹੈ ਨਹੀਂ ਆ ਲੇਕਿਨ ਇਹ ਮੇਰੇ ਮੁੰਡੇ ਨੂੰ 15 ਸਾਲ ਦਾ ਮੁੰਡਾ ਜਿਹਨੂੰ ਮੇਰੇ ਨਸ਼ੇ ਤੇ ਲਾਇਆ ਠੀਕ ਹੈ ਇਹਦੇ ਬਰਖਲਾਸ ਨਵੇਂ ਸਾਲ ਤੋਂ ਮੈਂ ਇਹਦੇ ਬਰਖਲਾ ਕਮਿਸ਼ਨਰ ਦਫਤਰ ਕੰਪਲੇਨ ਵਗੈਰਾ ਕੀਤੀ ਠੀਕ ਹੈ ਡੇਢ ਮਹੀਨਾ ਨਾ ਮੈਨੂੰ ਕੈਦ ਰੱਖਿਆ ਫਰਵਰੀ ਤੋਂ ਹੂੰ 10 ਫਰਵਰੀ ਤੋਂ ਲੈ ਕੇ 19 ਮਾਰਚ ਤੱਕ ਮੈਂ ਇਹਦੇ ਘਰ ਰਹੀ ਹਾਂ ਠੀਕ ਹੈ ਘਰ 19 ਮਾਰਚ ਦੇ ਭੱਜੀ ਮੈਂ ਇਹਦੇ ਘਰੋਂ ਹੂੰ ਭੱਜ ਕੇ ਮੈਂ ਆਪਣੇ ਨਾਨਕੇ ਸੋਹਰੇ ਚਲ ਗਈ ਇਹਨੇ ਸਾਰੇ ਕਿਤੇ ਕੈਦ ਤੱਕ ਕਿਸੇ ਹੋਰ ਨਾਲ ਭਾਜੀ ਠੀਕ ਹੈ ਫਿਰ ਮੈਨੂੰ ਵਿਆਹੀ ਸੀ ਉਹ ਦਿਨ ਨਹੀ ਮੈਂ ਵਿਆਹ ਨਹੀਂ ਕਰਾਇਆ ਮੈਨਾਂ ਜ਼ਬਰਦਸਤੀ ਕਰਦਾ ਠੀਕ ਹੈ ਅਗਲਾ ਬੰਦਾ ਵੀ ਆਇਆ ਵਾ ਉਹ ਵੀ ਵਿਆਇਆ ਠੀਕ ਹੈ ਡੇਢ ਮਹੀਨਾ ਉਹਨੇ ਮੈਨੂੰ ਆਪਣੇ ਘਰ ਰੱਖਿਆ ਬੰਦੀ ਬਣਾ ਕੇ ਠੀਕ ਹੈ ਫਿਰ ਉਹਨੇ ਮੈਨੂੰ ਮੇਰੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਠੀਕ ਹੈ ਕਿਹੜੀ ਜਗ੍ਹਾ ਤੇ ਰਹਿੰਦਾ ਜੀ ਉਹ ਵੀ ਤੂਪਸੜੀ ਦਾ ਹੀ ਫਿਰ ਉਹਨੇ ਜਾਨੋਂ ਹਮਲਾ ਕੀਤਾ ਨਹੀਂ ਕੱਲ ਜਿਹੜੇ ਤੁਹਾਡੇ ਉੱਤੇ ਹਮਲਾ ਆਇਆ 13 ਤਰੀਕ ਤੋਂ ਮੈਂ ਕਾਮਤੋ ਆ ਰਹੀ ਸੀ ਉਹ ਦੋਨੋਂ ਜੀ ਨੋਵਾ ਗੱਡੀ ਤੇ ਹੀ ਆ ਰਹੇ ਮੇਰੇ ਪਿੱਛੇ ਪਿੱਛੇ ਆ ਰਹੇ ਹਾਂਜੀ ਹਾਂਜੀ ਪਿੱਛੇ ਆਏ ਆ ਫਿਰ ਉਹਨਾਂ ਨੇ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਉਤੋਂ ਮੈਂ ਬਚ ਕੇ ਫਿਰ ਵਾਪਸ ਆਈ ਦੁਕਾਨਾਂ ਦੇ ਲਾਗੇ ਹਾਂਜੀ ਉੱਥੇ ਆ ਕੇ ਫਿਰ ਇੰਨੇ ਮੈਤੇ ਗੱਡੀ ਚੜਾਈ ਆ ਠੀਕ ਆ ਫਿਰ ਗੱਡੀ ਤੋਂ ਉੱਤਰ ਕੇ ਮੈਂ ਗੱਡੀ ਤੋਂ ਮੈਂ ਡਿੱਗ ਗਈ ਮੇਰੇ ਗੋਡਿਆਂ ਤੇ ਲੱਗੀ ਮੈਂ ਡਿੱਗ ਗਈ ਫਿਰ ਨੇ ਜਨੇ ਉੱਤਰ ਕੇ ਮੈਨੂੰ ਮਾਰਿਆ ਪਹਿਲੇ ਵਾਲਾ ਤੋਂ ਤੂੰ ਆ ਹਾਂਜੀ ਫਿਰ ਇੰਨੇ ਇਹਦੀ ਘਰ ਦੀ ਨਿਕਲੀ ਆ ਫਿਰ ਮੈਂ ਉਹਦੇ ਫਿਰ ਉਹਨੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀ ਇਹਨੇ ਵਿਚਾਰਿਆ ਵੀ ਉਹ ਤੁਹਾਨੂੰ ਇੱਟਾਂ ਦੇ ਨਾਲ ਮਾਰ ਫਿਰ ਉਹਨੇ ਮੈਨੂੰ ਮਾਰਤਾ ਹੈ ਇਹ ਕਹਿੰਦਾ ਹੈ ਕਿ ਇਹਨੂੰ ਮਾਰ ਦੇ ਇਹਨੂੰ ਜਾਨੋਂ ਮਾਰ ਦੇ ਬਾਲੇ ਦਵਾਲੇ ਤੇ ਲੋਕਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਨਹੀਂ ਬਚਾਇਆ ਕਿਸੇ ਨੇ ਵੀ ਨਹੀਂ ਬਚਾਇਆ ਸਾਬ ਦੇਖ ਹੀ ਰਹੇ ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਬਗਲ ਨੂੰ ਲੈ ਕੇ ਕੰਪਲੇਂਟ ਉਦੋਂ ਹੀ ਆਏ ਆ ਆਪਾਂ ਸਿੱਧਾ ਆਏ ਚੌਂਕੀ ਥਾਣੇ ਉਦੋਂ ਦਾ ਕਾਰਵਾਈ ਕਿਉਂ ਨਹੀਂ ਹੁੰਦੀ ਉਦੋਂ ਦਾ ਕਿਸੇ ਨੇ ਫੜਿਆ ਨਹੀਂ ਪਤਾ ਨਹੀਂ ਪਤਾ ਨਹੀਂ 1 ਲੱਖ 20 ਪਤਾ ਨਹੀਂ ਕਿਉਂ ਨਹੀਂ ਕਰਦੇ ਪਏ ਨਹੀਂ ਤੇ ਜਿਹੜੀ ਵੀਡੀਓ ਸਾਰਿਆਂ ਨੇ ਵੇਖੀ ਹੈ ਕਿ ਕਿਸ ਤਰ੍ਹਾਂ ਮੈਨੂੰ ਮੇਤੇ ਜਾਨ ਲੈਵਾ ਹਮਲਾ ਹੋਇਆ ਹੈ ਹਾਂਜੀ ਹਾਂਜੀ ਲੇਕਿਨ ਉਹਨਾਂ ਨੂੰ ਅਜੇ ਤੱਕ ਫੜਿਆ ਨਹੀਂ ਆ ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਨਹੀਂ ਲੱਗਦਾ ਕਿ ਕਿਉਂ ਨਹੀਂ ਕਰਦੀ ਕਾਰਵਾਈ ਪਤਾ ਨਹੀਂ ਸਰ ਮੈਨੂੰ ਮੈਂ ਗਰੀਬ ਆ ਉਹ ਪੈਸੇ ਵਾਲਾ ਜਾਂ ਉਹ ਪੈਸੇ ਚਾੜਦਾ ਜਾਂ ਕੀ ਕਰਦਾ ਮੈਨੂੰ ਨਹੀਂ ਪਤਾ ਉਹ ਬੰਦਾ ਵਿਆਹਿਆ ਵੀ ਆ ਵਿਆਹਿਆ ਉਹਦੇ 4 ਬੱਚੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੇਰਾ ਜੋ ਮੈਨੇ ਵੀਡੀਓ ਚ ਦੇਖਿਆ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕਿੰਨਾ ਟਾਈਮ ਤੁਸੀਂ ਉਹਦੇ ਨਾਲ ਰਿਲੇਸ਼ਨ ਚ ਰਹੇ ਸੀ ਮੇਨਾ 12 ਸਾਲ ਹੋ ਗਿਆ 5 ਸਾਲ ਤੋਂ ਮੈਂ ਆਪਣੇ ਘਰ ਆ ਗਈ ਠੀਕ ਹੈ ਉਦੋਂ ਬਾਅਦ ਵਿੱਚ ਮੈਂ ਉਹ ਤੋਂ ਪਿੱਛੇ ਹਟੀਆਂ ਲੇਕਿਨ ਉਹ ਮੇਰਾ ਖਹਿੜਾ ਨਹੀਂ ਛੱਡਦਾ ਮੇਰਾ ਪਿੱਛਾ ਕਰਦਾ ਠੀਕ ਹੈ ਹੋਂਤਾਂ ਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ ਕਿਸ ਕਾਰਨ ਲੱਗਦਾ ਵੀ ਤੁਹਾਡੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਕਿਉਂਕਿ ਮੈਂ ਪੁਲਿਸ ਕਮਿਸ਼ਨਰ ਦਫ਼ਤਰ ਪੇਸ਼ ਹੋਈ ਮੇਰੇ ਮੁੰਡੇ ਨੂੰ ਇਹਨੇ ਨਸ਼ਿਆਂ ਤੇ ਲਾਇਆ ਸਾਡੇ ਘਰ ਲੜਾਈ ਪੁੰਦਾ ਮੇਰਾ ਪੁੱਤ ਕਿੰਨੇ ਸਾਲ ਦਾ ਪੁੱਤ ਹੈ ਤੁਹਾਡਾ ਜੀ 17 ਸਾਲ ਦਾ ਅਚਾਨਕ ਨਸ਼ੇ ਚਲਾਏ ਨੇ ਨਸ਼ੇ ਚਲਾਏ ਨੇ ਸਾਰੀ ਸੀਆਈਡੀ ਲੰਦਾ ਕਿੱਥੇ ਜਾਂਦੇ ਮੈਨੂੰ ਬਦਨਾਮ ਕਰਦਾ ਪਿੰਡ 'ਚ ਮੈਂ ਕਮਿਸ਼ਨਰ ਦਫ਼ਤਰ ਕੰਪਲੇਂਟ ਦਿੱਤੀ ਇਸੇ ਕਰਕੇ ਕਿ ਕਿਤੇ ਜਾਓਗੀ ਕਿਤੇ ਪੇਸ਼ ਹੋਗੀ ਤੇ ਮੈਨੂੰ ਮੇਤੇ ਪਰਚੇ ਕਰਾਏਗੀ ਮੈਨੂੰ ਅੰਦਰ ਕਰਾਏਗੀ ਹੁਣ ਮੰਗ ਕੀ ਕਰਦੇ ਜੀ ਮੇਰੇ ਨਾਲ ਜੋ ਵੀ ਮੇਰੇ ਨਾਲ ਹਸਾਇਆ ਮੇਰਾ ਇਹ ਹਸਾసే ਦੇ ਦੇਖ ਕੇ ਮੈਨੂੰ ਮੈਨਾਂ ਇਨਸਾਫ ਕੀਤਾ ਜੇ ਉਹਨਾਂ ਨੂੰ ਸਜ਼ਾ ਮਿਲੀ ਜਾਏ ਦੋਨਾਂ ਦੋਨਾਂ ਜੀਆਂ ਠੀਕ ਹੈ ਉਹਦੀ ਘਰ ਦੀ ਨੂੰ ਤੇ ਉਹਦੇ ਘਰ ਵਾਲੀ ਠੀਕ ਹੈ ਹਾਂਜੀ ਕੀ ਮਾਮਲਾ ਸਰ ਇਹ ਇੱਕ ਲੇਡੀ ਜੀ ਰਾਜਵੰਤ ਕੌਰ ਹੈਗੀ ਹੈ ਜੀ ਇਹ ਇਹਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਹੀ ਹੈ ਜੀ ਜਿਹੜੇ ਬੰਦੇ ਲੜੇ ਨੇ ਜੀ ਅਮਰਮਸੀ ਹੋਣੇ ਇਹਨਾਂ ਦੀ ਕਿਸੇ ਗੱਲ ਤੋਂ ਤਕਰਾਰਬਾਜੀ ਹੋ ਗਈ ਲੜਾਈ ਝਗੜਾ ਹੋ ਗਿਆ ਜੀ ਉਹ ਸਬੰਧੀ ਅਸੀਂ ਅਫੀਰ ਨੰਬਰ 18 ਦਰਜ ਕਰ ਦਿੱਤੀ ਹੈ ਜੀ ਤੇ ਜੋ ਕਾਨੂੰਨ ਮੁਤਾਬਕ ਬੰਦੀ ਕਾਰਵਾਈ ਹੈ ਉਹ ਵੀ ਕਰ ਦਿੱਤੀ ਹੈ ਜੀ ਵਿੱਚ ਚਲੋ ਰਾਜਨ ਦੇ 12 ਸਾਲ ਤੋਂ ਉਹਨਾਂ ਨਾਲ ਰਿਲੇਸ਼ਨ ਕੀ ਰਹੇ ਉਹਨਾਂ ਨੇ ਉਹਨਾਂ ਬੱਚੇ ਨੂੰ ਕਿਵੇਂ ਮੇਰੇ ਬੱਚੇ ਨੂੰ ਨਸ਼ੇ ਤੇ ਲਗਾ ਦਿੱਤਾ ਜੀ ਚਲੋ ਇਹ ਦੇਖੋ ਜੀ ਉਹਨਾਂ ਨੇ ਪਾਰਟੀ ਐਲੀਗੇਸ਼ਨ ਲਾ ਰਹੀਆਂ ਨੇ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ ਕੀ ਹੈ ਕੀ ਨਹੀਂ ਜੋ ਸਚਾਈ ਹੋਊ ਬਿਲਕੁਲ ਲੈ ਕੇ ਆਵਾਂਗੇ ਸਾਹਮਣੇ ਸਾਰੇ ਤੇ ਕਿਸੇ ਖਾਸ ਕੋਈ ਪਰਚਾ ਕੀਤਾ ਗਿਆ ਨਹੀਂ ਬਿਲਕੁਲ ਜੀ ਦਰਜ ਕੀਤਾ ਅਮਰ ਮਸੀਤ ਤੇ ਉਹਦੀ ਘਰ ਵਾਲੀ ਜਿਹੜੀ ਹੈਗੀਆ ਜਿਹੜੀ ਲੇਡੀਜ਼ ਪੁੱਟ ਰਹੀ ਹੈ ਲੇਡੀਜ਼ ਨੂੰ ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ